ਅ, ਸਾਡੇ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਅਸੀਂ ਟੀਚਾ ਕੀਤਾ ਹੈ ਕਿ ਅ, ਪ੍ਰਦੇਸ਼ ਨੂੰ, ਸਾਡੇ ਡਿਸਟ੍ਰਿਕਟ ਨੂੰ ਗੈਂਗਸਟਰ ਮੁਕਤ ਕਰਨਾ ਹੈ ਤੇ ਜਿਹੜੀ ਐਕਸਟੋਰਸ਼ਨ ਕਾਲ ਕਰਦੇ ਆ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ ਤੇ ਮੁੜ ਕੇ ਕਿਸੇ ਦੀ ਅ, ਜੁਰਅਤ ਨਾ ਹੋਵੇ ਕਿ ਇਸ ਤਰੀਕੇ ਦੀ ਕੋਈ ਕਾਲ ਕਰੇ ਜਾਂ ਪਬਲਿਕ ਨੂੰ ਪਬਲਿਕ ਦੇ ਵਿੱਚ ਡਰਾਵਾ ਪੈਦਾ ਕਰੇ। ਉਸੇ ਤਹਿਤ ਅ, ਦੋ ਵੱਖ-ਵੱਖ ਥਾਵਾਂ ਤੇ ਪ੍ਰਭ ਦਾਸੂਵਾਲ ਨਾਂ ਦਾ ਗੈਂਗਸਟਰ ਜਿਹੜਾ ਬਾਹਰ ਹੈ, ਉਹਨੇ ਐਕਸਟੋਰਸ਼ਨ ਕਾਲ ਕੀਤੀ ਸੀਗੀ, ਪੈਸੇ ਦੀ ਡਿਮਾਂਡ ਕੀਤੀ ਸੀਗੀ ਤੇ ਮੁੜ ਕੇ ਇੱਕ ਦੋ ਦਸੰਬਰ ਦੇ ਅ, ਦੋ ਹਜ਼ਾਰ ਚੌਵੀ ਨੂੰ ਇੱਕ ਆੜ੍ਹਤੀਏ ਤੇ ਵਲਟੋਹੇ ਅ, ਅ, ਪ- ਅ, ਪਿੰਡ ਦੇ ਵਿੱਚ ਫਾਇਰਿੰਗ ਕਰਵਾਈ ਸੀਗੀ। ਉਸ ਤੋਂ ਬਾਅਦ ਮੁੜ ਕੇ ਨਵੇਂ ਸਾਲ ਤੇ ਇੱਕ ਜਨਵਰੀ ਨੂੰ ਮੈਡੀਕਲ ਸਟੋਰ ਹੈ ਘੜੀਆਲੇ, ਉੱਥੇ ਵੀ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਸੀਗਾ। ਉਸੀ ਤੇ ਕੰਮ ਕਰਦੇ ਹੋਏ ਸਾਡੀ ਸੀਆਈਏ ਦੀ ਟੀਮ ਨੇ, ਸਾਡੇ ਥਾਣੇ ਵਲਟੋਹੇ ਦੀ ਟੀਮ ਨੇ ਹਿਊਮਨ ਇੰਟ, ਟੈਕਨੀਕਲ ਇੰਟ ਤੋਂ ਇਨਫੋਰਮੇਸ਼ਨ ਡਿਵੈਲਪ ਕਰਦੇ ਹੋਏ ਅੱਜ ਸਵੇਰੇ ਅ, ਤੜਕੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜੀ ਇਹ ਫਾਇਰਿੰਗ ਹੈ, ਇਹ ਦੋ ਜਿਹੜੇ ਬੰਦੇ ਨੇ, ਕਰਨਪ੍ਰੀਤ ਸਿੰਘ ਉਰਫ ਕਰਨ, ਜਿਹੜਾ ਕਿ ਤੂਤ ਥਾਣੇ ਸਦਰ ਪੱਟੀ ਦਾ ਰਹਿਣ ਵਾਲਾ ਹੈ, ਗੁਰਲਾਲਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਬੰਗਾਲਾ ਥਾਣੇ ਸਦਰ ਪੱਟੀ ਦਾ ਰਹਿਣ ਵਾਲਾ ਹੈ, ਕਿ ਇਨ ਦੋਵਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਇਹਨਾਂ ਕੋਲ ਨਜਾਇਜ਼ ਹਥਿਆਰ ਵੀ ਹੈ ਤੇ ਫਿਲਹਾਲ ਜਿਹੜੇ ਨੇ ਤੂਤ ਏਰੀਆ ਦੇ ਵਿੱਚ ਘੁੰਮ ਰਹੇ ਨੇ। ਤੇ ਜੇ ਅ, ਇਹਨਾਂ ਤੇ ਟਰੈਪ ਲਾਇਆ ਸਾਡੀ ਸੀਆਈਏ ਦੀ ਟੀਮ ਨੇ, ਸਾਡੇ D S P investigation Rajinder Manhas, D S P Bhikhiwind Preetinder, S H O Valtoha, incharge C I A, ਤੇ ਇਹਦੀ ਜਿਹੜੀ ਸੁਪਰ ਓਵਰਆਲ ਸੁਪਰਵਿਜ਼ਨ ਕਰ ਰਹੇ ਸੀਗੇ ਸਾਡੇ ਐਸਪੀਡੀ ਅਜੇ ਰਾਜ ਸਿੰਘ। ਤੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਮੁੜ ਕੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣਾ ਬਚਾਅ ਕਰਦੇ ਹੋਏ ਇਹਨਾਂ ਨੂੰ ਓਵਰਪਾਵਰ ਕਰਨ ਲਈ ਜਵਾਬੀ ਕਾਰਵਾਈ ਕਾਰਵਾਈ ਦੇ ਵਿੱਚ ਫਾਇਰ ਕੀਤਾ ਤੇ ਇਹਨਾਂ ਦੋਵਾਂ ਦੀ ਲੱਤ ਤੇ ਜਿਹੜੀ ਗੋਲੀ ਲੱਗੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਤੁਰੰਤ ਮੈਡੀਕਲ ਫਸਟ ਏਡ ਟ੍ਰੀਟਮੈਂਟ ਦੇ ਕੇ ਹਸਪ- ਅ, ਸਿਵਲ ਹਸਪਤਾਲ ਅ, ਖੇਮਕਰਨ ਭੇਜਿਆ ਗਿਆ, ਜਿੱਥੇ ਇਹਨਾਂ ਦੀ ਕੰਡੀਸ਼ਨ ਫਿਲਹਾਲ ਸਟੇਬਲ ਹੈ। ਤੇ ਇ- ਇਸ ਤੋਂ ਮੁੱਢਲੀ ਪੁੱਛਗਿੱਛ ਤੋਂ ਇਹੀ ਗੱਲ ਸਾਹਮਣੇ ਆਈ ਕਿ ਇਹ ਦੋਵੇਂ ਦੋਵਾਂ ਨੇ ਹੀ ਇਹ ਦੋਵੇਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਜਿਹੜੀ ਵਾਰਦਾਤ ਦੇ ਵਿੱਚ ਸਕੂਟੀ ਵਰਤੀ ਗਈ ਸੀਗੀ, ਉਹ ਵੀ ਬਰਾਮਦ ਹੋ ਗਈ ਹੈ। ਇੱਕ ਬੱਤੀ ਬੋਰ ਦਾ ਪਿਸਟਲ ਵੀ ਬਰਾਮਦ ਹੋਇਆ ਹੈ। ਨਾਲੇ ਇਹ ਗਿਰੋਹ ਦੇ ਜਿਹੜੇ ਹੋਰ ਮੈਂਬਰ ਹੈ, ਉਹਨਾਂ ਦੇ ਬਾਰੇ ਵੀ ਇਨਫੋਰਮੇਸ਼ਨ ਹਾਸਲ ਹੋਈ ਹੈ ਤੇ ਜਿਹੜੀ ਸਾਡੀ ਟੀਮ ਹੈ ਫਿਲਹਾਲ ਰੇਡ ਕਰ ਰਹੀ ਹੈ ਤੇ ਇਸ ਗਿਰੋਹ ਦੇ ਬਾਕੀ ਜਿਹੜੇ ਬੰਦੇ ਨੇ, ਉਹ ਵੀ ਜਲਦ ਤੋਂ ਜਲਦ ਸ਼- ਅ, ਉਮੀਦ ਹੈ ਕਿ ਅੱਜ ਹੀ ਹੋ ਜੇ ਬਲਕਿ ਅ, ਗ੍ਰਿਫਤਾਰ ਜਿਹੜੇ ਨੇ ਕੀਤੇ ਜਾਣਗੇ।
ਸਰ, ਇਹਨਾਂ ਕੋਲ ਕਿਹੜਾ ਵਾਹੀਕਲ ਸੀ ਔਰ ਕਿਹੜੇ ਕਿਹੜੇ ਹਥਿਆਰ ਸੀਗੇ ਇਹਨਾਂ ਕੋਲ?
ਸਰ, ਕਿੰਨੇ ਫਾਇਰਿੰਗ ਕੀਤੀ ਗਈ ਜੀ?
ਇਹ ਐਕਟਿਵਾ ਤੇ ਅ, ਇੱਕ ਐਕਟਿਵਾ ਤੇ ਫਾਇਰ ਕਰਨ ਅ, ਆਏ ਸੀਗੇ। ਐਕਟਿਵਾ ਜਿਹੜੀ ਹੈ ਅ, ਗੁਰਲਾਲਜੀਤ ਦੀ ਐਕਟਿਵਾ ਸੀਗੀ ਤੇ ਹਥਿਆਰ ਇਹਨਾਂ ਕੋ ਬੱਤੀ ਬੋਰ ਦਾ ਪਿਸਟਲ ਸੀਗਾ, ਜਿਸ ਤੋਂ ਇਹਨਾਂ ਨੇ ਫਾਇਰਿੰਗ ਕੀਤੀ ਸੀਗੀ।
ਕਿੰਨੀ ਸਰ ਗੋਲੀ ਚਲਾਈ ਗਈ ਇਹਨਾਂ ਦੇ?
ਇਹਨਾਂ ਵੱਲੋਂ ਜਿਹੜੀ ਅ, ਪੁਲਿਸ ਤੇ ਫਾਇਰ ਕੀਤੇ ਗਏ ਤੇ ਮੁੜ ਕੇ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਹੈ।
ਸਰ, ਕਿੰਨੇ ਸਮੇਂ ਤੋਂ ਇਹਨਾਂ ਨਾਲ ਅਟੈਚ ਹੈਗਾ ਜੀ?
ਇਹ ਹੁਣ ਅ, ਜਾਂਚ ਦਾ ਵਿਸ਼ਾ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਫਾਇਰਿੰਗ ਦਸੰਬਰ ਦੇ ਮਹੀਨੇ 'ਚ ਕੀਤੀ ਸੀਗੀ ਤੇ ਮੁੜ ਕੇ ਨਵੇਂ ਸਾਲ ਤੇ ਕੀਤੀ ਹੈ ਤੇ ਹੋਰ ਵੀ ਸਾਨੂੰ ਪਤਾ ਲੱਗਿਆ ਕਿ ਇਹ ਅ, ਵਾਰਦਾਤ ਕਰਨ ਦੇ ਅ, ਅ, ਇਰਾਦੇ 'ਚ ਸੀਗੇ। ਤੇ ਇਸ ਤੋਂ ਇੱਕ ਅ, ਵ- ਵਧੀਆ ਗੱਲ ਇਹ ਹੋਈ ਹੈ ਕਿ ਜਿਹੜੀ ਇਹਨਾਂ ਦੇ ਅ, ਜਿਹੜਾ ਨੈਟਵਰਕ ਹੈ, ਜਿਹੜਾ ਗੈਂਗ ਹੈ, ਜਿਹੜਾ ਇਹਨਾਂ ਦੇ ਕਹਿਣ ਤੇ ਇੱਦਾਂ ਦੀ ਵਾਰਦਾਤ ਕਰਦਾ ਹੈ, ਉਹਨਾਂ ਬਾਰੇ ਵੱਡੇ ਖੁਲਾਸੇ ਹੋਏ ਹੈ ਤੇ ਉਹਨਾਂ ਨੂੰ ਅਰੈਸਟ ਕਰਕੇ ਜਿਹੜਾ ਇਹ ਨੈਟਵਰਕ ਇਹਦਾ ਪੂਰਾ ਅ, ਜਿਹੜੀ ਹੈ ਰੀੜ੍ਹ ਦੀ ਹੱਡੀ ਇਹਨਾਂ ਦੀ ਤੋੜੀ ਜਾਏਗੀ।
ਸਰ, ਬੀਤੇ ਦਿਨਾਂ ਦੇ ਵਿੱਚ ਜਿੰਨੇ ਵੀ ਐਨਕਾਊਂਟਰ ਕੀਤੇ ਗਏ tarn taran ਪੁਲਿਸ ਵੱਲੋਂ, ਸਿਰਫ ਲੱਤ ਤੇ ਹੀ ਗੋਲੀ ਵੱਜਦੀ ਰਹੀ ਹੈ।
ਦੇਖੋ ਜੀ, ਇਹ ਪੁਲਿਸ ਦੀ ਟ੍ਰੇਨਿੰਗ ਕਿ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇਹਨਾਂ ਦੀ ਲੱਤ ਤੇ ਹੀ ਗੋਲੀ ਲੱਗ ਕੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ, ਅਦਰਵਾਈਜ਼ ਤਾਂ ਅ, ਵੱਡਾ ਨੁਕਸਾਨ ਵੀ ਹੋ ਸਕਦਾ ਸੀਗਾ।
ਕੋਈ ਮੁਲਾਜ਼ਮ ਵੀ ਕੋਈ ਇੰਜਰ ਹੋਇਆ?
ਨਹੀਂ, ਪੁਲਿਸ ਦਾ ਬਚਾਅ ਰਿਹਾ ਜੀ।